ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਕਰਦੇ ਹਾਂ ਪਹਿਲੀ ਸਿਲਾਈ ਸ਼ੁਰੂ। ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ। ਪਹਿਲੀ ਸਿਲਾਈ ਦੇ ਵਿੱਚ ਵੀ ਤਿੰਨ ਸਿੱਧੇ, ਦੋ ਪੁੱਠੇ ਆ। ਜਿਹੜਾ ਤੀਜਾ ਸਿੱਧਾ ਉਹ ਆਪਾਂ ਇੱਧਰ ਲੈ ਕੇ ਜਾਣਾ। ਬੁਣਾਂਗੇ ਇਹਨਾਂ ਨੂੰ ਸਿੱਧੇ ਕੁੰਡਾ ਉਲਟਾ ਕੇ, ਦੋ ਪੁੱਠੇ। ਇਹ ਪੁੱਠੀ ਸਿਲਾਈ 'ਚ ਵਲ ਪੈਂਦੇ ਹੁੰਦੇ, ਸਿੱਧੇ 'ਚ ਖੋਲ੍ਹਣੇ ਨੇ। ਪੁੱਠੀ 'ਚ ਦੱਸੋ ਵਲ ਕਿਵੇਂ ਪਾਉਣੇ ਨੇ। ਇੱਧਰੋਂ ਆਪਾਂ ਇਹ ਤੀਜਾ ਕੁੰਡਾ ਇੱਧਰ ਪਾਉਣਾ, ਫਿਰ ਇਹਨੂੰ ਆਪਾਂ ਸਿੱਧਾ ਬੁਣਨਾ। ਦੋ ਪੁੱਠੇ, ਤਿੰਨ ਇਹਨਾਂ ਦੇ ਵਲ ਖੋਲ੍ਹ ਕੇ ਇਹ ਤੀਜਾ ਕੁੰਡਾ ਇੱਧਰ ਪਾਉਣਾ, ਫਿਰ ਇਹਨਾਂ ਨੂੰ ਆਪਾਂ ਸਿੱਧੇ ਬੁਣਨਾ। ਇਹ ਸਾਰੀ ਸਿਲਾਈ ਆਪਾਂ ਐਵੇਂ ਪੂਰੀ ਕਰਾਂਗੇ। ਹੁਣ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ ਆਪਾਂ ਦੋ ਸਿੱਧੇ ਪਾਉਣੇ ਨੇ, ਜਿਹੜੇ ਤਾਂ ਆਮ ਹੀ ਪਲੇਨ ਹੀ ਬੁਣਨੇ ਨੇ। ਜਿਹੜੇ ਇਹ ਸਿੱਧੇ ਨੇ, ਇਹਨਾਂ ਤੇ ਆਪਾਂ ਐਵੇਂ ਵਲ ਪਾ ਕੇ ਬੁਣਨਾ। ਇਹ ਪੁੱਠੀ ਸਿਲਾਈ 'ਚ ਵਲ ਪਾਉਣਾ, ਸਿੱਧੀ 'ਚ ਖੋਲ੍ਹ ਕੇ ਵਲ, ਫਿਰ ਕੁੰਡਾ ਉਲਟਾਉਣਾ। ਇਹ ਦੋ ਐਵੇਂ ਬੁਣੇ ਜਾਣਗੇ ਪਲੇਨ ਹੀ। ਇਹ ਤਿੰਨਾਂ ਤੇ ਆਪਾਂ ਵਲ ਪਾ ਕੇ ਬੁਣਨਾ। ਬਸ ਇਹੀ ਬੁਣਤੀ ਆ। ਇੱਕ ਸਿਲਾਈ ਦੇ ਵਿੱਚ ਇਹ ਬੁਣਤੀ ਬਣ ਜਾਂਦੀ ਆ। ਇੱਕ ਵਾਰੀ ਇੱਧਰੋਂ ਕੁੰਡਾ ਇੱਧਰ ਨੂੰ ਉਲਟਾਉਣਾ, ਇੱਕ ਵਾਰੀ ਇੱਧਰਲਾ ਕੁੰਡਾ ਇੱਧਰ ਨੂੰ ਉਲਟਾਉਣਾ। ਬਸ ਇੱਕ ਸਿੱਧੀ ਪੁੱਠੀ ਦੇ ਵਿੱਚ ਵਲ ਪਾਉਣਾ, ਸਿੱਧੀ ਦੇ ਵਿੱਚ ਕੁੰਡਾ ਉਲਟਾ ਕੇ ਸਿੱਧਾ ਹੀ ਬੁਣਨਾ। ਜੇ ਤੁਹਾਨੂੰ ਇਹ ਬੁਣਤੀਆਂ ਬਹੁਤ ਵਧੀਆ ਲੱਗਦੀਆਂ ਨੇ, ਨਵੇਂ ਚੈਨਲ ਤੇ ਪਹਿਲੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।